ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਰਾਜਸਥਾਨ ਦੇ ਪਿੰਡ ਪਤਲੀ ਦੇ ਵਿੱਚ ਮੌਕੇ ਤੇ ਖੜਾ ਤੇ ਪੰਜਾਬ ਸੂਬਾ ਜਿਹੜਾ ਉਹ ਲਗਾਤਾਰ ਹੜ੍ਹਾਂ ਦੀ ਜਿਹੜੀ ਮਾਰ ਆ ਉਹ ਝੱਲ ਰਿਹਾ ਤੇ ਰਾਜਸਥਾਨ ਦਾ ਜਿਹੜਾ ਇਹ ਪਿੰਡ ਪਤਲੀ ਹੈ, ਇੱਥੋਂ ਪੰਜਾਬ ਸੂਬਾ 3 ਤੋਂ 4 ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਇੱਥੇ ਸਾਡੇ ਨਾਲ ਕੁਝ ਬਜ਼ੁਰਗ ਵੀ ਖੜੇ ਆ ਤੇ ਨੌਜਵਾਨ ਵੀ ਖੜੇ ਆ, ਜੋ ਕਿ ਹੜ੍ਹ ਪੀੜਤਾਂ ਲਈ ਇੱਥੋਂ ਪਿੰਡ ਦੇ ਵਿੱਚੋਂ ਰਾਸ਼ਨ ਪਾਣੀ ਹੈ ਜਿਹੜਾ ਉਹ ਇਕੱਠਾ ਕਰ ਰਹੇ ਆ। ਤੇ ਪੁੱਛਦੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਕਿਹੜੇ ਇਲਾਕੇ 'ਚ ਜਾਣਗੇ ਤੇ ਤੁਹਾਨੂੰ ਇਹਨਾਂ ਦਾ ਨੰਬਰ ਵੀ ਦਿਆਂਗੇ। ਜਿਹੜੇ ਲੋਕ ਇਸ ਵੀਡੀਓ ਨੂੰ ਵੇਖ ਰਹੇ ਆ ਪੰਜਾਬ ਦੇ ਵਿੱਚੋਂ, ਤੁਸੀਂ ਇਹਨਾਂ ਨਾਲ ਜਾਬਤਾ ਵੀ ਕਰ ਸਕਦੇ ਹੋ, ਸੰਪਰਕ ਕਰ ਸਕਦੇ ਹੋ ਵੀ ਤੁਹਾਡੇ ਇਲਾਕੇ ਦੇ ਵਿੱਚ ਜੇ ਜ਼ਿਆਦਾ ਲੋੜ ਆ ਤਾਂ ਇਹ ਤੁਹਾਡੇ ਨਾਲ ਵੀ ਇਹ ਸੰਪਰਕ ਕਰ ਲੈਣਗੇ। ਤੁਹਾਨੂੰ ਇਹਨਾਂ ਚੋਂ ਕਿਸੇ ਇੱਕ ਸੱਜਣ ਦਾ ਨੰਬਰ ਹੈ ਜਿਹੜਾ ਉਹ ਦਿਆਂਗੇ। ਸਭ ਤੋਂ ਪਹਿਲਾਂ ਆਪਾਂ ਪਿੰਡ ਦੇ ਵਿੱਚੋਂ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਹਾਂਜੀ।
ਬਾਬਾ ਜੀ, ਦੱਸੋ, ਅੱਜ ਪਿੰਡ ਦੇ ਵਿੱਚੋਂ ਤੁਸੀਂ ਇਕੱਠੇ ਹੋਏ ਹੋ ਤੇ ਕਿਵੇਂ ਤੁਹਾਡੇ ਖਿਆਲ ਆਇਆ? ਤੇ 2023 ਚ ਵੀ ਮੇਰੇ ਯਾਦ ਆ ਤੁਸੀਂ ਇੱਥੋਂ ਪਿੰਡ ਦੇ ਵਿੱਚੋਂ ਟਰਾਲੀਆਂ ਲੈ ਕੇ ਗਏ ਸੀ, ਤਾਂ ਦੱਸੋ ਸਾਰੀ ਗੱਲਬਾਤ।
ਅਸੀਂ 2023 ਦੇ ਵਿੱਚ ਜਦੋਂ ਆਇਆ ਸੀਗਾ ਹੜ੍ਹ ਪਹਿਲਾਂ ਪੰਜਾਬ ਦੇ ਵਿੱਚ, ਹੁਣ ਵੀ ਆਇਆ ਹੈ।
ਠੀਕ ਹੈ।
ਬੜੀ ਮਾਰੋ ਮਾਰ ਹੋਈ ਜਾਂਦੀ ਹੈ, ਪਿੰਡਾਂ ਦੇ ਪਿੰਡ ਰੁੜ ਗਏ, ਫਸਲਾਂ ਬਰਬਾਦ ਹੋਈਆਂ, ਘਰ ਬਰਬਾਦ ਹੋ ਗਏ। ਉਹਨਾਂ ਦੀ ਸਹਾਇਤਾ ਦੇ ਵਾਸਤੇ ਅਸੀਂ ਪਿੰਡ ਪਤਲੀ ਰਲ ਮਿਲ ਕੇ ਨੌਜਵਾਨ, ਗਰੀਬ, ਅਮੀਰ ਸਭ ਜਿੰਨੇ ਵੀ ਹੈ ਮੇਰੇ ਪਿੰਡ ਦੇ ਨੌਜਵਾਨ ਵੀਰ, ਬਜ਼ੁਰਗ, ਸਾਰਿਆਂ ਨੇ ਸਹਾਇਤਾ ਕੀਤੀ ਹੈ, ਸਾਰੇ ਪਿੰਡ ਨੇ।
ਠੀਕ ਹੈ।
ਗਰੀਬ ਤੋਂ ਲੈ ਕੇ ਅਮੀਰ ਤੱਕ ਜਿੰਨਾ ਵੀ ਕਿਸੇ ਕੋਲੇ ਕੋਈ ਤੰਦਪੁਰ ਲਿਆ, ਸਭ ਇਕੱਠਾ ਕਰਕੇ ਉੱਥੇ ਭੇਜਣਾ ਸੀ ਡੇਰਾ ਬਾਬਾ ਨਾਨਕ ਸੁਲਤਾਨਪੁਰ ਜਾਣੀ ਕਿ।
ਠੀਕ ਹੈ।
ਹਾਂਜੀ।
ਤੇ ਪਿੰਡ ਵੱਲੋਂ ਪੂਰਾ ਸਹਿਯੋਗ ਮਿਲਿਆ?
ਪਿੰਡ ਵੱਲੋਂ ਪੂਰਾ ਸਹਿਯੋਗ ਮਿਲਿਆ ਜੀ, ਸਾਰੇ ਪਿੰਡ ਨੇ ਜਿੰਨਾ ਵੀ ਕੋਈ ਜਿੰਨਾ ਵੀ ਤਿਲ ਫੁੱਲ ਸਰਦਾ ਸੀ ਸਭ ਦਿੱਤਾ ਜੀ ਸਾਰਿਆਂ ਨੇ।
ਠੀਕ ਹੈ।
ਸਾਰੇ ਨਗਰ ਦੇ ਵਿੱਚੋਂ ਸੇਵਾ ਇਕੱਠੀ ਕਰੀ ਜਾਂਦੇ ਆ, ਕੁਛ ਕਰ ਲਈ ਅਸੀਂ।
ਠੀਕ ਹੈ। ਤੇ ਕੀ ਕੁਝ ਲੈ ਕੇ ਜਾ ਰਹੇ ਹੋ ਤੁਸੀਂ?
ਸਾਡਾ ਜੀ ਆਏ ਆ ਵੀ ਪਸ਼ੂਆਂ ਦੇ ਵਾਸਤੇ ਅਸੀਂ ਤਾਂ ਸਾਰੇ ਪਿੰਡ ਨੇ ਕੀਤੀ ਆ ਵੀ ਪਸ਼ੂਆਂ ਵਾਸਤੇ ਲੈ ਜਾਈਏ, ਪਸ਼ੂਆਂ ਵਾਸਤੇ ਘੱਟ ਜਾਂਦਾ ਸਮਾਨ ਜੀ ਉੱਥੇ।
ਠੀਕ ਹੈ।
ਤੇ ਬਾਕੀ ਸਾਨੂੰ ਸੰਗਤ ਜਿਵੇਂ ਕੋਈ ਮਾੜੀ ਮੋਟੀ ਰਾਏ ਹੋਊਗੀ ਵੀ ਪਾਣੀ ਲੈ ਜਾਈਏ ਉੱਥੇ ਜਾਂ ਕੋਈ ਹੋਰ ਕੋਈ ਖਾਣ ਪੀਣ ਵਾਸਤੇ ਕੋਈ ਚੀਜ਼ ਲੈ ਜਾਈਏ।
ਠੀਕ ਹੈ।
ਪਸ਼ੂਆਂ ਦਾ ਜ਼ਿਆਦਾ ਅਸੀਂ ਤਾਂ ਫੀਡ ਵਾਸਤੇ ਇਕੱਠੀ ਕਰੀ ਜਾਂਦੇ ਹਾਂ।
ਤੇ ਕਦੋਂ ਜਾ ਰਹੇ ਹੋ ਤੁਸੀਂ?
ਬਸ ਅੱਜ ਅਸੀਂ ਹੱਥ ਨੇ ਕੋਈ ਰਾਏ ਕਰਕੇ ਇੱਕ ਅੱਧੇ ਦਿਨ ਦੇ ਵਿੱਚ ਚੱਲੇ ਹਾਂ ਜੀ।
ਇੱਥੋਂ ਚੱਲੇ ਹੋ।
ਹਾਂਜੀ।
ਤੇ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਆ ਪੰਜਾਬ ਦੇ ਵਿੱਚ ਲਾਈਵ ਚੱਲ ਰਿਹਾ, ਤਾਂ ਤੁਹਾਡਾ ਕੋਈ ਸੰਪਰਕ ਨੰਬਰ ਦਿਓ ਜੇ ਤੁਹਾਡੇ ਨਾਲ ਗੱਲਬਾਤ ਕਰਨਾ।
ਹਾਂ, ਸੰਪਰਕ ਨੰਬਰ ਦੇ ਦਾਂਗੇ ਅਸੀਂ, 9799036626।
ਠੀਕ ਹੈ, ਇੱਕ ਵਾਰੀ ਹੋਰ ਬੋਲੋ।
9799036626।
ਠੀਕ ਹੈ।
ਹੋਰ ਵੀ ਵੀਰ ਮੈਂ ਹੈਗੇ ਆ, ਉਹ ਲੈ ਲਓ ਇਹਨਾਂ ਦੇ।
ਤੇ ਇੱਥੇ ਸਾਡੇ ਨਾਲ ਬਜ਼ੁਰਗ ਹੋਰ ਖੜੇ ਆ ਤੇ ਬਾਬਾ ਜੀ ਨਾਲ ਵੀ ਗੱਲਬਾਤ ਕਰਦੇ ਆ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਨੂੰ ਸਤਿ ਸ੍ਰੀ
ਦੱਸੋ, ਜੋ ਲੋਕ ਵੇਖ ਰਹੇ ਆ, ਮਤਲਬ ਕਿ ਕੀ ਕੁਝ ਕਰ ਰਹੇ ਹੋ ਤੁਸੀਂ?
ਬਸ ਆਹ 23 ਤੋਂ ਲੈ ਕੇ ਅਸੀਂ ਉਦੋਂ ਵੀ ਚੱਲੇ ਸੀ, ਸਾਡਾ ਸਾਰਾ ਨਗਰ ਹੀ ਸਾਰੇ ਮਿਲ ਕੇ। ਹੁਣ ਵੀ ਆ 25 ਵਾਰ ਸਾਰਿਆਂ ਨੇ ਸਮਾਨ ਤਿਆਰ ਕਰੀ ਜਾਂਦੇ ਆ। ਵੱਧ ਤੋਂ ਵੱਧ ਜਿੰਨੇ ਵੀ ਹੈ ਪਿੰਡ ਦੇ ਵਿੱਚੋਂ, ਕਿਸੇ ਨੇ ਵੱਧ ਕਿਸੇ ਨੇ ਘੱਟ, ਸਭ ਨੇ ਸਹਿਯੋਗ ਦਿੱਤਾ ਹੈ।
ਠੀਕ ਹੈ।
ਤੇ ਸਾਰਿਆਂ ਦਾ ਬਹੁਤ ਧੰਨਵਾਦ।
ਠੀਕ।
ਹੋਰ ਵੀ ਭੇਜਣ ਵਾਸਤੇ ਜੇ ਹੋਇਆ ਤੇ ਅੱਗੇ ਵਾਸਤੇ ਹੋਰ ਵੀ ਉਪਰਾਲਾ ਕਰਾਂਗੇ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਜੋ ਤੁਹਾਨੂੰ ਦਿਖਾਉਂਦੇ ਆ, ਦੇਖੋ ਇੱਥੇ ਸੇਵਾ ਚੱਲ ਰਹੀ ਹੈ ਜਿਹੜੀ, ਆ ਵੀ ਤੁਹਾਨੂੰ ਦਿਖਾਉਂਦੇ ਆ। ਤੇ ਪਿੰਡ ਵੱਲੋਂ ਕਾਫੀ ਵਧੀਆ ਇੱਥੇ ਇਹ ਉਪਰਾਲਾ ਕਰਿਆ ਹੜ੍ਹ ਪੀੜਤਾਂ ਲਈ ਪੰਜਾਬ ਦੇ ਵਿੱਚ। ਆਹ ਟਰਾਲੀ ਵੇਖੋ ਕਣਕ ਦੀ ਭਰੀ ਵੀ, ਤੇ ਲੱਕੜਾਂ ਇੱਥੇ ਕੁਝ ਨੌਜਵਾਨ ਉਹ ਵੱਢ ਰਹੇ ਆ, ਲੱਕੜਾਂ ਵੀ ਇੱਥੋਂ ਇਹ ਲੈ ਕੇ ਜਾਣਗੇ। ਆਹ ਦੇਖੋ, ਆਹ ਦਿਖਾ ਦਿਓ ਵੀ ਅੱਗੇ ਆ ਕੇ। ਤੇ ਇਹ ਇੱਥੋਂ ਪਤਲੀ ਪਿੰਡ ਹੈ ਜਿਹੜਾ ਨਾਲ ਹੀ ਹੈ, ਤੇ ਪੰਜਾਬ ਸੂਬਾ ਉਹ ਵੀ 3 ਤੋਂ 4 ਕਿਲੋਮੀਟਰ ਦੀ ਦੂਰੀ ਤੇ ਹੈ, ਇੱਥੇ ਨਾਲ ਹੀ ਰਹਿ ਜਾਂਦਾ। ਤੇ ਸਾਦੁਲ ਸ਼ਹਿਰ ਤਹਿਸੀਲ ਦੇ ਵਿੱਚ ਆ ਪਿੰਡ ਜਿਹੜਾ ਪਤਲੀ ਆ ਉਹ ਪੈਂਦਾ। ਤੇ ਇਹ ਢਾਣੀਆਂ ਦੀ ਲੋਕੇਸ਼ਨ ਆਸੇ-ਪਾਸੇ ਦਿਖਾ ਦਿਓ। ਤੇ ਪਤਲੀ ਪਿੰਡ ਆ, ਨਾਲ ਹੀ ਇੱਥੇ ਪਿੰਡ ਆ ਨਹਿਰ ਤੋਂ ਪਰਲੇ ਪਾਸੇ।
ਭਰ ਗਈ ਸੀ, ਉਹ ਰੱਖਤੀ ਆ ਦੂਜੀ।
ਹਾਂ, ਤੇ ਇੱਕ ਟਰਾਲੀ ਇਹਨਾਂ ਦੀ ਜਿਹੜੀ ਆ ਕਣਕ ਦੀ ਦਿਨੇ ਭਰੀ ਗਈ ਸੀ, ਉਹ ਇਹ ਉੱਥੇ ਪਿੰਡ 'ਚ ਰੱਖਿਆ ਆ। ਤੇ ਨੰਬਰ ਆ ਜਿਹੜਾ ਉਹ ਉਹਨਾਂ ਦਾ ਤੁਹਾਨੂੰ ਦੇਤਾ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਤੇ ਹੋਰ ਵੀ ਜਿਹੜੇ ਇਸ ਵੀਡੀਓ ਨੂੰ ਵੇਖ ਰਹੇ ਆ, ਉਹਨਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਵੀ ਪੰਜਾਬ ਸੂਬਾ ਜਿਹੜਾ ਹਮੇਸ਼ਾ ਭਾਰਤ ਦੀ ਹਰ ਸਟੇਟ ਦੇ ਨਾਲ ਆ ਜਿਹੜਾ ਉਹ ਖੜਦਾ ਹਿੱਕ ਤਾਣ ਕੇ, ਤੇ ਅੱਜ ਪੰਜਾਬ ਨੂੰ ਆਪਣੀ ਲੋੜ ਆ ਤਾਂ ਆਪਣਾ ਵੀ ਇਹ ਫਰਜ਼ ਬਣਦਾ ਵੀ ਵੱਧ ਚੜ੍ਹ ਕੇ ਪੰਜਾਬ ਦੇ ਨਾਲ ਖੜੀਏ। ਤੇ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਦਾਤਾ ਜੀ ਜਲਦ ਤੋਂ ਜਲਦ ਪੰਜਾਬ ਦੇ ਜਿਹੜੇ ਹਾਲਾਤ ਆ ਉਹ ਦੁਬਾਰਾ ਪਹਿਲੇ ਵਾਂਗੂ ਕਰਨ। ਤੇ ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ। ਮਿਹਰਬਾਨੀ ਦੋਸਤੋ।